ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਬੜਕ ਜੀ ਇੱਕ ਬਖਰੇ ਅੰਦਾਜ਼ ਦੇ ਅੰਦਰ ਇਸ ਜਿਬਨੀ ਚੋਣ ਦੌਰਾਨ ਪੰਜਾਬ ਦੇ ਵਿੱਚ ਜਾਤੀਵਾਦੀ ਜਿਹੜਾ ਜ਼ਾਹਿਰਾ ਹੋਗੜ ਰਿਹਾ ਹੈ ਜਾਤੀ ਦੇ ਨਾਂ ਤੇ ਅਪਮਾਨਿਤ ਕਰ ਰਿਹਾਗਾ ਕਹਿ ਰਿਹਾਗਾ ਕਿ ਉਹ ਕਾਲੇ ਰੰਗ ਦੇ ਨੇਗੇ ਇਸ ਤਰ੍ਹਾਂ ਦਾ ਨਸਲੀ ਭੇਦਭਾਅ ਜਿਹੜਾ ਮੈਂ ਸਮਝਦਾ ਕਿ ਦੱਖਣੀ ਅਫਰੀਕਾ ਹੁੰਦਾ ਸੀਗਾ ਬਹੁਤ ਪੁਰਾਣੇ ਸਮੇਂ ਚ ਹੁੰਦਾ ਸੀਗਾ ਉਹਦੀ ਯਾਦ ਉਹਨੂੰ ਅੱਜ ਯੂਜ਼ ਕਰ ਰਿਆ ਰਾਜਾ ਬੜਿੰਦ ਪੰਜਾਬ ਦੇ ਅੰਦਰ ਤੇ ਚਾਹੇ ਬਾਜਵਾ ਸਾਹਿਬ ਹੋਣ ਜਾਕਰ ਸਾਹਿਬ ਹੋਣ ਇਹਨਾਂ ਸਾਰਿਆਂ ਦੀ ਮਾਨਸਿਕਤਾ ਦੇ ਅੰਦਰ ਦਲਤ ਗਰੋਧੀ ਭਾਵਨਾ ਜਿਹੜੀ ਆ ਉਹ ਕੁੱਟ-ਕੁੱਟ ਕੇ ਭਰੀ ਜਿਆ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਸਾਡੇ ਗੁਰੂਆਂ ਪੀਰਾਂ ਨੇ ਇਕ ਕੋਈ ਸੰਦੇਸ਼ ਦਿੱਤਾਗਾ ਕਿ ਜਾਤੀ ਪ੍ਰਥਾ ਖਤਮ ਆ ਔਰ ਜਾਤੀ ਪ੍ਰਥਾ ਦੇ ਖਿਲਾਫ ਸੰਦੇਸ਼ ਦਿੱਤਾਗਾ ਪਰ ਲੇਕਿਨ ਰਾਜਾ ਆਪਣੇ ਜਾਤੀਵਾਦ ਦਾ ਜ਼ਹਿਰ ਜਿਹੜਾ ਉਹ ਤਰਨਤਾਰਨ ਦੀ ਜਿੰਦਨੀ ਚੋਣ ਚੁਗਲ ਰਿਹਾਗਾ ਦੇਸ਼ ਦੇ ਸਾਬਕਾ ਹੋਮ ਮਿਨਿਸਟਰ ਲੇਟ ਸਰਦਾਰ ਬੂਟਾ ਸਿੰਘ ਜੀ ਜਿਹੜੇ ਦੇਸ਼ ਦੇ ਬੜੇ ਤਾਕਤਵਰ ਹੋ ਮੰਤਰੀ ਰਹੇ ਨੇ ਔਰ ਬੜੇ ਐਜੂਕੇਟਡ ਵੈਲ ਐਜੂਕੇਟਡ ਚੰਗੇ ਪੜ੍ਹੇ ਲਿਖੇ ਨੇ ਉਹਨਾਂ ਨੇ ਗ੍ਰੈਜੂਏਸ਼ਨ ਪੋਸ ਗ੍ਰੈਜੂਏਸ਼ਨ ਪੀ ਐਚ ਡੀ ਤੱਕ ਦੀ ਵਿਦਿਆ ਜਿਹੜੀ ਆ ਡਾਕਟੋਰੇਟ ਤੱਕ ਦੀ ਵਿਦਿਆ ਹਾਸਲ ਕੀਤੀ ਆ ਉਹਨਾਂ ਨੇ ਜਰਨਲ ਦੇ ਅੰਦਰ ਉਹਨਾਂ ਨੇ ਪੱਤਰਕਾਰਤਾ ਕੀਤੀ ਸੀ ਉਹਨਾਂ ਨੇ ਬਤਾਰ ਟੀਚਰ ਵੀ ਪੜਾਇਆ ਸੀ ਉਸ ਮਹਾਨ ਵਿਅਕਤੀ ਨੂੰ ਜਾਤੀ ਦੇ ਨਾਂ ਦੇ ਉੱਤੇ ਅਪਮਾਨਿਤ ਕੀਤਾ ਗਿਆ ਔਰ ਉਹ ਵੀ ਉਹਦੀ ਪਾਰਟੀ ਵੱਲੋਂ ਉਹ ਵੀ ਉਸੇ ਕਾਂਗਰਸ ਪਾਰਟੀ ਵੱਲੋਂ ਜਿਹੜੀ ਪਾਰਟੀ ਦੇ ਅੰਦਰ ਉਹਨੇ ਸੇਵਾ ਨਿਭਾਈ ਪੰਜਾਬ ਇੱਕੋ ਸੂਬਾ ਦੇਸ਼ ਦੇ ਅੰਦਰ ਪੰਜਾਬ ਇਕਲੌਤਾ ਸੂਬਾ ਦਾ ਦੇਸ਼ ਦੇ ਅੰਦਰ ਜਿੱਥੇ ਮੈਂ ਸਮਝਦਾ ਜਾਤੀਵਾਦੀ ਪ੍ਰਥਾ ਦੇ ਖਿਲਾਫ ਵੱਡੀ ਮਹਿੰਮਾ ਜਿਹੜੀਆਂ ਛੇੜੀਆਂ ਗੰਜ ਨੇ ਗੁਰੂ ਸਾਹਿਬਾਨ ਨੇ ਜਿੰਨੇ ਵੀ ਸਾਡੇ ਵੱਡ ਬਡੇਰੇ ਹੋਏ ਨੇ ਸਾਰਿਆਂ ਨੇ ਜਾਤੀਵਾਦੀ ਜਰੀ ਪ੍ਰਥਾ ਕੀ ਉਹਨੂੰ ਖਤਮ ਕਰਨ ਦੇ ਲਈ ਆਪਣੇ ਉਪਰਾਲੇ ਕੀਤੇ ਨੇ ਪਰ ਲੇਕਿਨ ਕਾਂਗਰਸ ਪਾਰਟੀ ਦੇ ਪ੍ਰਧਾਨ ਦੀ ਮਾਨਸਿਕਤਾ ਉਹਦੇ ਅੰਦਰ ਕਿੰਨਾ ਗੁੱਸਾ ਉਹਦੇ ਅੰਦਰ ਕਿੰਨਾ ਜਾਤੀਵਾਦੀ ਜਿਹੜਾ ਕੰਟੈਂਟ ਆ ਉਹ ਭਰਿਆਗਾ ਕਿ ਉਹ ਦਲਤ ਲੋਕਾਂ ਦਾ ਪੱਖ ਕਰਦਾਗਾ ਉਹ ਗਰੀਬ ਲੋਕਾਂ ਦਾ ਪੱਖ ਕਰਦਾਗਾ ਉਹ ਜਿਹੜੇ ਲੋਕ ਬਾਬਾ ਸਾਹਿਬ ਪੀਮਰਾਓ ਬੇੜਕਰਜੀ ਦੁਆਰਾ ਦਿੱਤੇ ਸੰਵਿਧਾਨਿਕ ਹੱਕਾਂ ਦੀ ਵਰਤੋਂ ਕਰਕੇ ਪੜ ਕੇ ਆਪਣੀ ਕਾਬਲੀਅਤ ਦੇ ਸਾਰੇ ਆਪਣੀ ਕੰਪੀਟੈਂਸੀ ਦੇ ਸਹਾਰੇ ਦੇਸ਼ ਦੇ ਵੱਖ-ਵੱਖ ਖੌਦਿਆਂ ਤੇ ਪਹੁੰਚੇ ਨੇਗੇ ਉਹਨਾਂ ਨੂੰ ਆ ਜਾਤੀ ਦੇ ਨਾਂ ਤੇ ਭੱਜਣ ਦੀ ਕੋਸ਼ਿਸ਼ ਕਰ ਰਿਹਾਗਾ ਜਾਤੀ ਦੇ ਨਾਂ ਤੇ ਅਪਮਾਨਿਤ ਕਰ ਰਿਹਾਗਾ ਕਹਿ ਰਿਹਾਗਾ ਕਿ ਉਹ ਕਾਲੇ ਰੰਗ ਦੇ ਨਹੀਂਗੇ ਇਸ ਤਰ੍ਹਾਂ ਦਾ ਨਸਲੀ ਭੇਦਭਾਵ ਜਿਹੜਾ ਮੈਂ ਸਮਝਦਾ ਕਦੇ ਦੱਖਣੀ ਅਫਰੀਕਾ 'ਚ ਹੁੰਦਾ ਸੀਗਾ ਬਹੁਤ ਪੁਰਾਣੇ ਸਮੇਂ 'ਚ ਹੁੰਦਾ ਸੀਗਾ ਉਹਦੀ ਯਾਦ ਉਹਨੂੰ ਅੱਜ ਯੂਜ਼ ਕਰ ਰਿਹਾ ਰਾਜਾ ਬਣੀ ਪੰਜਾਬ ਦੇ ਅੰਦਰ ਇਹ ਕਾਂਗਰਸ ਪਾਰਟੀ ਦਾ ਇਤਿਹਾਸ ਆ ਕਾਂਗਰਸ ਪਾਰਟੀ ਕਹਿਣ ਨੂੰ ਕਹਿੰਦੀ ਆ ਕਿ ਅਸੀਂ ਦਲਤਾਂ ਦੇ ਹਮਾਇਤੀ ਆ ਪਰ ਅਸਲੀਅਤ ਦੇ ਅੰਦਰ ਜਿਹੜੀ ਨਜਵਾਣਾ ਸ਼ਾਹੀ ਸੋਚ ਆ ਉਹਦਾ ਪ੍ਰਗਟਾਵਾ ਕਾਂਗਰਸ ਪਾਰਟੀ ਕਰਦੀ ਆ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਦੋ ਤਿੰਨ ਪ੍ਰਧਾਨ ਇਹਨਾਂ ਦੇ ਆਪਣੇ ਲੀਡਰਾਂ ਦੇ ਖਿਲਾਫ ਹੀ ਬੋਲਦੇ ਸੀ ਕਿ ਪੰਜਾਬ ਦੇ ਅੰਦਰ ਜੇ ਕਿਸੇ ਦਰਬੀ ਕੋੜੇ ਤੇ ਖੇលਿਆ ਹੁੰਦਾ ਜੇ ਕਿਸੇ ਅਰਬੀ ਕੋੜੇ ਤੇ ਦਾ ਖੇលਿਆ ਹੁੰਦਾ ਤਾਂ ਸ਼ਾਇਦ ਕਾਂਗਰਸ ਜਿੱਤ ਜਾਂਦੀ ਯਾਨੀ ਉਦੋਂ ਆਪਣੇ ਹੀ ਮੁੱਖ ਮੰਤਰੀਆਂ ਨੂੰ ਇਹ ਟੱਟੂ ਤਖਤਾ ਖਿਤਾਬ ਦਿੰਦੇ ਨੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੇ ਨੇ ਕਿ ਇਹ ਚਾਹੇ ਬਾਜਵਾ ਸਾਹਿਬ ਹੋਣ ਜੱਕਰ ਸਾਹਿਬ ਹੋਣ ਇਹਨਾਂ ਸਾਰਿਆਂ ਦੀ ਮਾਨਸਿਕਤਾ ਦੇ ਅੰਦਰ ਦਲਤਗਰੋਹੀ ਭਾਵਨਾ ਜਿਹੜੀ ਆ ਉਹ ਕੁੱਟ-ਕੁੱਟ ਕੇ ਪੜੀ ਜਾ ਪਰ ਲੇਕਿਨ ਬਾਬਾ ਸਾਹਿਬ ਪੀਬਰਾਓ ਬੇੜਕਰ ਜੀ ਨੇ ਸਭ ਨੂੰ ਬਰਾਬਰਤਾ ਦਾ ਸਭ ਨੂੰ ਸਮਾਨਤਾ ਦਾ ਸਭ ਨੂੰ ਇਕਤਾ ਦਾ ਸਭ ਨੂੰ ਬਰਾਬਰ ਦੇ ਮੌਕੇ ਦੇਣ ਦਾ ਸੰਵਿਧਾਨਕ ਹੱਕ ਲੈ ਕੇ ਦਿੱਤਾਗਾ ਜਦੋਂ ਸੰਵਿਧਾਨ ਲਿਖਿਆ ਗਿਆ ਤਾਂ ਸਾਰਿਆਂ ਨੂੰ ਜਿਹੜਾ ਸਨਮਾਨਕ ਦਿੱਤਾ ਗਿਆ ਉਸੇ ਤਹਿਤ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਨਹੀਂ ਪੂਰੇ ਦੇਸ਼ ਦੇ ਅੰਦਰ ਜਿੱਥੇ-ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ ਜਾ ਰਹੀ ਆ ਸਾਰਿਆਂ ਦੇ ਸਰਕਾਰਾਂ ਦੇ ਅੰਦਰ ਅਸੀਂ ਬਾਬਾ ਸਾਹਿਬ ਭੀਮਰਾਓ ਬੇੜਕਰ ਦੀ ਫੋਟੋ ਜਿਹੜੀ ਆ ਉਹ ਲਾ ਕੇ ਰੱਖਦੇ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾਈ ਆ ਅਸੀਂ ਆਪਣੇ ਮੁੱਖ ਮੰਤਰੀ ਸਾਹਿਬਾਨ ਦੀ ਫੋਟੋ ਨਹੀਂ ਲਾਈ ਅਸੀਂ ਕਿਹਦੀ ਫੋਟੋ ਲਾਈ ਆ ਅਸੀਂ ਬਾਬਾ ਸਾਹਿਬ ਭੀਮਰਾਓ ਬੇੜਕਰ ਦੀ ਫੋਟੋ ਲਾਈ ਆ ਅਸੀਂ ਫੋਟੋ ਲਾਈ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪਰ ਲੇਕ ਦੂਜੇ ਪਾਸੇ ਅੱਜ ਪੰਜਾਬ ਦੇ ਅੰਦਰ ਜਾਤੀਵਾਦੀ ਜ਼ਹਿਰ ਜਿਹੜਾ ਓਗੜਿਆ ਚਾਰ ਹੈਗਾ ਸੋ ਮੈਂ ਸਮਝਦਾ ਕਾਂਗਰਸ ਪਾਰਟੀ ਇਸ ਜਾਤੀਵਾਦੀ ਪ੍ਰਥਾ ਨੂੰ ਲੈ ਕੇ ਜਾਣ ਵਾਲੇ ਵਿਅਕਤੀ ਦੇ ਖਿਲਾਫ ਕਾਰਵਾਈ ਕਰੂਗੀ ਵੇਟ ਕਰ ਰਹੇ ਆ ਕਿ ਜਿਹੜੇ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਕਿ ਕੋਈ ਇਸ ਸਿਰਫ ਇਹ ਵਿਅਕਤੀ ਨੂੰ ਆਪਣੀ ਪਾਰਟੀ ਚ ਉੱਟਣਗੇ ਇਹ ਜਿਹੜਾ ਵਿਅਕਤੀ ਆ ਜਿਹੜਾ ਹਮੇਸ਼ਾ ਹੀ ਮੈਂ ਸਮਝਦਾ ਗਲਤ ਭਾਸ਼ਾ ਦਾ ਮੰਦੀ ਭਾਸ਼ਾ ਦਾ ਪ੍ਰਯੋਗ ਕਰਦਾ ਰਹਿੰਦਾਗਾ ਉਸ ਵਿਅਕਤੀ ਨੂੰ ਆਪਣੀ ਪਾਰਟੀ ਚ ਐਕਸਪੈਲ ਕਰਨਗੇ ਕਿਉਂਕਿ ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਨੇਗੇ ਉਹਨਾਂ ਦੀ ਥਾਂ ਪੰਜਾਬ ਚ ਨਹੀਂ ਹੈਗੀ ਪੰਜਾਬ ਗੁਰੂਆਂ ਦੀ ਮੈਂ ਬਾਰ ਬਾਰ ਦੁਹਰਾ ਰਿਹਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਸਾਡੇ ਗੁਰੂ ਸਹਿਬਾਨ ਨੇ ਗੁਰਬਾਣੀ ਦੇ ਰਾਹੀਂ ਹਮੇਸ਼ਾ ਹੀ ਸੰਦੇਸ਼ ਦਿੱਤਾਗਾ ਬਰਾਬਰਤਾ ਦਾ ਸੰਦੇਸ਼ ਦਿੱਤਾਗਾ ਹਮੇਸ਼ਾ ਹੀ ਗੁਰੂ ਸਹਿਬਾਨ ਨੇ ਕਿਹਾਗਾ ਕਿ ਜਾਤ ਪਾਤ ਦੇ ਖਿਲਾਫ ਆਵਾਜ਼ ਜਿਹੜੀ ਆ ਚਵਾਰੀਆ ਸਮਾਜ ਦੀ ਗੱਲ ਕਰੀਏ ਚੈ ਗੋਨਾਰਕ ਦੇਵ ਜੀ ਦੀ ਗੱਲ ਕਰੀਏ ਚੈ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ ਚੈ ਸਾਰੇ ਗੁਰੂਆਂ ਦੀ ਗੱਲ ਕਰੀਏ ਸਭ ਨੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾਗਾ ਸਭ ਨੇ ਇਕਟੁੱਟਤਾ ਦਾ ਸੰਦੇਸ਼ ਦਿੱਤਾਗਾ ਸਭ ਨੇ ਜਿਹੜੀਆਂ ਸਮਾਜਿਕ ਬੁਰਾਈਆਂ ਨੇਗੀਆਂ ਉਹਨਾਂ ਨੂੰ ਖਤਮ ਕਰਨ ਦਾ ਸੰਦੇਸ਼ ਦਿੱਤਾਗਾ ਪਰ ਲੇਕਿਨ ਅੱਜ ਵੀ ਕਾਂਗਰਸ ਪਾਰਟੀ ਜਿਹੜੀ ਆ ਉਹ ਫੇਰ ਉਹੀ ਪ੍ਰਥਾ ਨੂੰ ਚਲਾਉਣਾ ਚਾਹੁੰਦੀ ਆ ਜਿਹੜੀ ਜਾਤੀਵਾਦੀ ਪ੍ਰਥਾ ਕੀ ਜਿਹੜੀ ਬਿਦਕਰੀ ਵਾਲੀ ਪ੍ਰਥਾ ਕੀ ਜਿਹੜੀ ਪੇਤ ਪਾਵ ਵਾਲੀ ਪ੍ਰਥਾ ਕੀ ਇਹਦੀ ਸਪਸ਼ਟ ਚਲਕ ਜਿਹੜੀ ਆ ਉਹ ਸਾਫ ਜਿਹੜੀ ਦਿਖਾਈ ਦੇ ਰਹੀ ਆ ਸੋ ਅਸੀਂ ਤਾਂ ਇਸ ਵਾਰ ਸਾਰਾ ਪੰਜਾਬ ਜਾਣਦਾਗਾ ਕਿ ਪੰਜਾਬ ਸਰਕਾਰ ਸ਼੍ਰੀ ਗੁਰਤੇਗ ਬਹਾਦਰ ਜੀ ਦਾ 350 ਸਾਲਾਂ ਬਲਦਾਨ ਦੇ ਜਿਹੜਾ ਵੱਡੇ ਪੱਧਰ ਤੇ ਬਣਾਇਆ ਜਾ ਰਿਹਾਗਾ ਪੂਰੇ ਪੰਜਾਬ ਪਰਚ ਦੀ ਅਸੀਂ ਪੂਰੇ ਦੇਸ਼ ਦੇ ਵੱਡੇ ਵੱਡੇ ਡਿਗਨਿਟਰੀਜ਼ ਵੱਡੇ ਵੱਡੇ ਸ਼ਖਸੀਤਾਂ ਨੂੰ ਜਿਹੜਾ ਸੱਦਾ ਪੱਤਰ ਭੇਜਿਆਗਾ ਕਿ ਆਓ ਪੰਜਾਬ ਚ ਔਰ ਪੰਜਾਬ ਦੇ ਸ਼ਾਨਾਮਤੇ ਇਤਿਹਾਸ ਦੇ ਨਾਲ ਅਸੀਂ ਜੋੜਨਾ ਚਾਹੁੰਦੇ ਆਂ ਗੁਰੂ ਸਾਹਿਬਾਨ ਦੇ ਇਤਿਹਾਸ ਨਾਲ ਜੋੜਨਾ ਚਾਹੁੰਦੇ ਆਂ ਜੋ ਬલિદાન ਦੂਸਰੇ ਧਰਮ ਦੇ ਲਈ ਦੂਸਰੇ ਲੋਕਾਂ ਨੂੰ ਬਚਾਉਣ ਦੇ ਲਈ ਮਨੁੱਖਤਾ ਨੂੰ ਬਚਾਉਣ ਦੇ ਲਈ ਕਮਿਊਨਿਟੀ ਨੂੰ ਬਚਾਉਣ ਦੇ ਲਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਿੱਤਾ ਸੀਗਾ ਉਹਦਾ ਸੰਦੇਸ਼ ਅਸੀਂ ਦੁਨੀਆ ਚ ਲੈ ਕੇ ਜਾਣਾ ਚਾਹੁੰਦੇ ਆਂਗਾ ਕਿਉਂਕਿ ਬਾਬਾ ਜੀਵਨ ਸਿੰਘ ਜੀ ਦਾ ਬਹੁਤ ਵੱਡਾ ਇਤਿਹਾਸ ਹੈਗਾ ਰਗਰੇਟਾ ਗੁਰੂ ਦਾ بیٹے ਦਾ ਕਿਤਾਬ ਗੁਰੂ ਸਹਿਬਾਨ ਨੇ ਦਿੱਤਾ ਸੀਗਾ ਉਸ ਉਸ ਜਿਹੜੀ ਆ ਰਗਰੇਟਾ ਗੁਰੂ ਦਾ بیٹے ਦਾ ਕਿਤਾਬ ਜਿਹਨਾਂ ਨੂੰ ਮਿਲਿਆ ਸੀਗਾ ਅੱਜ ਉਹਨਾਂ ਨੂੰ ਮੰਨਤ ਕੌਣ ਕਰ ਰਿਹਾ ਕਾਂਗਰਸ ਪਾਰਟੀ ਔਰ ਦੂਜੇ ਪਾਸੇ ਪੰਜਾਬ ਸਰਕਾਰ ਅਸੀਂ ਬਹੁਤ ਵੱਡੇ ਪਦਰ ਤੇ ਜਿਹੜਾ ਗੁਰਤੇਗ ਬਾਦਲ ਜੀ ਦੇ ਤਿੰਨ 50 ਸਾਲਾਂ ਬਲਦਾਨ ਦੇ ਉਸਕੀਮਦਾਰ ਰਹੇ ਆਗੇ ਔਰ ਉਹਦੇ ਅੰਦਰ ਬਾਬਾ ਜੀਵਨ ਸਿੰਘ ਜੀ ਦੇ ਆਧਾਰ ਤੇ ਭਾਈ ਜੈਤਾ ਜੀ ਦੇ ਆਧਾਰ ਤੇ ਉੱਤੇ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਨੇਗੇ ਉਹ ਪੂਰੇ ਪੰਜਾਬ ਦੇ ਅੰਦਰ ਦਿੱਲੀ ਦੇ ਅੰਦਰ ਵੱਖ-ਵੱਖ ਸਟੇਟਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਜਿਹੜੀ ਆ ਉਹ ਬਣਾ ਰਹੀ ਆ ਯਾਨੀ ਅਸੀਂ ਸਨਮਾਨ ਦੇ ਰਹੇ ਹਾਂ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਵਾਰਸਾਂ ਨੂੰ ਭਾਈ ਜੈਤਾ ਸਿੰਘ ਜੀ ਦੇ ਵਾਰਸਾਂ ਨੂੰ ਜਿਹੜਾ ਸਨਮਾਨ ਦੇ ਰਹਾਂਗੇ ਔਰ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜੀ ਆ ਉਹ અપਮਾਨ ਕਰ ਲੋ ਉਹ ਵੀ ਉਸ ਬਿਹਤਰ ਦੇ ਹਾਰਦੇ ਸਮੇ ਉਹ ਵੀ ਉਸ ਪਵਿੱਤਰ ਸਮੇ ਦੇ ਜਦੋਂ 350 ਸਾਲ ਆ ਰਿਹਾ ਉਸ ਸਮੇ ਸੋ ਇਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਦੀ ਮਾਨਸਿਕਤਾ ਗੰਦੀ ਆ ਉਹਨਾਂ ਦੇ ਪ੍ਰਧਾਨ ਦੀ ਮਾਨਸਿਕਤਾ ਗੰਦੀ ਆ ਉਹਨਾਂ ਦੇ ਪੁਰਾਣੇ ਪ੍ਰਧਾਨਾਂ ਦੀਆਂ ਜਿਹੜੀਆਂ ਸਟੇਟਮੈਂਟਾਂ ਪੜ੍ਹ ਕੇ ਦੇਖ ਲਓ ਸਾਰੀਆਂ ਹੀ ਦਲਤ ਵਿਰੋਧੀ ਨੇਗੀਆਂ ਦਲਤਾਂ ਦੇ ਖਿਲਾਫ ਨੇਗੀਆਂ ਗਰੀਬ ਲੋਕਾਂ ਦੇ ਖਿਲਾਫ ਨੇਗੀਆਂ ਉਹਨਾਂ ਸਾਰੀਆਂ ਸਟੇਟਮੈਂਟਾਂ ਚੋਂ ਅਰਜਵਾਨਾ ਸ਼ਹੀਦੀ ਉਹ ਜਿਹੜੀ ਆ ਉਹ ਆਉਂਦੀ ਆ ਸੋ ਆਮ ਆਦਮੀ ਪਾਰਟੀ ਜਿਹੜੀ ਆ ਇਹਨਾਂ ਦੇ ਇਸ ਬਿਆਨ ਦਾ ਅਸੀਂ